ਦੇ ਅੰਦਰ ਇਸ ਤਰ੍ਹਾਂ ਹੁਕਮ ਨੂੰ ਕਮਾ ਜਿਵੇਂ ਖਾਕ ਪੈਰਾਂ ਦੇ ਥੱਲੇ ਹੈ। ਇਸ ਬਾਬਤ ਸਤਿਗੁਰ ਕੀ ਬਾਣੀ ਦੇ ਬੜੇ ਪਿਆਰੇ ਬਚਨ ਨੇ। ਬਾਬਾ ਕਬੀਰ ਸਾਹਿਬ ਜੀ ਨੇ ਚਾਰ ਐਗਜ਼ਾਮਪਲਾਂ ਦਿੱਤੀਆਂ ਨੇ ਬਾਣੀ ਵਿੱਚ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਬਾਬਾ ਜੀ ਕਹਿੰਦੇ ਨੇ ਰੋੜਾ ਧਰਤੀ ਤੇ ਪਏ ਹੋਏ ਇੱਕ ਰੋੜੇ ਦੀ ਤਰ੍ਹਾਂ ਆਪਾਂ ਤੁਰਨੇ ਆ, ਜਦੋਂ ਰੋਡ ਦੇ ਉੱਪਰ ਕੋਈ ਛੋਟਾ ਜਿਹਾ ਕੰਕਰ ਰੋੜ ਪੈਰ ਵਿੱਚ ਆ ਜਾਏ, ਆਪਾਂ ਪੈਰ ਮਾਰ ਕੇ ਪਾਸੇ ਕਰਨੇ ਆ ਨਾ। ਭਾਈ ਸਾਹਿਬ ਜੀ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਰੋੜਾ ਹੋਏ ਰਹੋ ਬਾਟ ਕਾ, ਬਾਟ ਦਾ ਮਤਲਬ ਹੈ ਰਸਤੇ ਦਾ, ਤਜ ਮਨ ਕਾ ਅਭਿਮਾਨ, ਆਪਣੇ ਮਨ ਦਾ ਹੰਕਾਰ ਛੱਡ ਦੇ, ਰੋੜੇ ਦੀ ਨਿਆਈ ਆਪਣਾ ਜੀਵਨ ਬਣਾ ਲੈ। ਇਹਦਾ ਮਤਲਬ ਸੀ ਵੀ ਜੇ ਤੈਨੂੰ ਕੋਈ ਉੱਚਾ ਬੋਲੇ, ਜੇ ਕੋਈ ਤੈਨੂੰ ਮੰਦਾ ਬੋਲੇ, ਤੇ ਭਾਈ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਉਸ ਮੰਦੇ ਬੋਲਾਂ ਨੂੰ, ਉੱਚੇ ਬੋਲਾਂ ਨੂੰ ਸਹਿਣ ਦੀ ਸ਼ਕਤੀ ਗੁਰੂ ਦੇ ਕੋਲੋਂ ਲੈ ਲੈ, ਤਾਂ ਤੂੰ ਪ੍ਰਵਾਨ ਹੋਏਗਾ। ਮਾਫ ਕਰਨਾ ਬੜਾ ਔਖਾ ਹੈ ਅੱਜ ਦੇ ਸਮੇਂ ਦੇ ਅੰਦਰ ਸਾਨੂੰ ਕੋਈ ਬੋਲ ਦੇ, ਬੋਲ ਮਾੜਾ ਜਿਹਾ ਵੀ ਬੋਲ ਦੇ। ਤੁਸੀਂ ਵੇਖੋ, ਤੁਸੀਂ ਰੋਡ ਤੇ ਜਾ ਰਹੇ ਹੋ, ਗੱਲ ਕੁਝ ਵੀ ਨਹੀਂ ਹੁੰਦੀ, ਕਈ ਵਾਰੀ ਲੰਘਦਿਆਂ ਬੇਸ਼ੱਕ ਉਹ ਗੱਲ ਨੂੰ ਤੁਸੀਂ ਜੇ ਨਜ਼ਰਅੰਦਾਜ਼ ਕਰਦੇ ਹੋ ਤੇ ਕੁਝ ਵੀ ਨਹੀਂ, ਪਰ ਖਿਆਲ ਕਰਿਓ ਸਿਰਫ ਸਾਡੇ ਅੰਦਰ ਦੀ ਇੱਕ ਮੈਂ ਹਉਮੈ ਹੁੰਦੀ ਹੈ ਵੀ ਨਹੀਂ ਕਿਉਂ ਮੇਰੇ ਨਾਲ, ਕਿਉਂ ਮੇਰੇ ਅੱਗੇ, ਕਿਉਂ ਮੇਰੀ ਗੱਡੀ ਨਾਲ, ਕਿਉਂ, ਬਸ ਇੰਨੀ ਕੁ ਗੱਲ ਪਿੱਛੇ ਇੰਨੀ ਗੱਲ ਵੱਧਦੀ ਏ। ਖਿਆਲ ਕਰਿਓ ਆਪਣਾ ਸਮਾਂ ਜਾਈ ਕੀਤਾ, ਪਤਾ ਨਹੀਂ ਕਿੰਨਿਆਂ ਦਾ ਸਮਾਂ ਜਾਈ ਕੀਤਾ। ਮੁੜ ਕੇ ਫਿਰ ਕੁਝ ਕੁ ਸਮੇਂ ਬਾਅਦ ਪਤਾ ਨਾ ਵੀ ਜਦੋਂ ਹੁਣ ਇਸ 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 ਗੱਲ ਦਾ ਹੁਣ ਕੋਈ ਨਿਰਣਾ ਨਹੀਂ ਨਿਕਲਣਾ, ਫਿਰ ਬੰਦਾ ਹੱਥ ਜੋੜ ਕੇ ਕਹਿੰਦਾ ਚਲੋ ਕੋਈ ਗੱਲ ਨਹੀਂ। ਤੇ ਸਤਿਗੁਰ ਕਹਿੰਦੇ ਨੇ ਜੇ ਤੂੰ ਪਹਿਲੋਂ ਹੀ ਇਸ ਗੱਲ ਨੂੰ ਸਵੀਕਾਰ ਕਰ ਲੈ। ਹੁਣ ਇਹ ਗੱਲ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਕੋਈ ਇਸ ਤਰ੍ਹਾਂ ਦੀ ਸੇਵਕੀ ਕਮਾਏ ਤੇ ਰੱਬ ਮਿਲਦਾ ਹੈ। ਮਤਲਬ ਇੰਨੀ ਨਿਮਰਤਾ ਤੇਰੇ ਜੀਵਨ ਦੇ ਅੰਦਰ ਹੋਵੇ। ਇਹਨੂੰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੁੰਦਾ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਬਾਬਾ ਜੀ ਕਹਿੰਦੇ ਨੇ ਮਤ ਹੈ ਸਿਆਣਾ ਤੂੰ ਬੜਾ ਹੈ, ਪਰ ਸਿਆਣੇ ਦਾ ਮਤਲਬ ਇਹ ਨਹੀਂ ਤੂੰ ਜਣੇ ਖਣੇ ਨਾਲ ਉਲਝਣਾ ਪਿਆ ਹੈ। ਸਿਆਣਾ ਬੰਦਾ ਕਦੀ ਕਿਸੇ ਨਾਲ ਉਲਝਦਾ ਨਹੀਂ ਹੈਗਾ ਜੀ। ਸਤਿਗੁਰ ਨੇ ਤੇ ਬਾਣੀ ਦੇ ਅੰਦਰ ਆਖਿਆ, ਪਾਤਸ਼ਾਹ ਕਹਿੰਦੇ ਨੇ ਮੂਰਖੈ ਨਾਲ ਨਾ, ਕਿਉਂਕਿ ਲੁਝਣਾ ਮੂਰਖ ਦਾ ਕੰਮ ਹੁੰਦਾ, ਸਿਆਣੇ ਦਾ ਥੋੜਾ ਹੁੰਦਾ। ਸਿਆਣਾ ਬੰਦਾ ਨਹੀਂ ਉਲਝਦਾ ਕਦੀ, ਉਹ ਆਪਣੀ ਗੱਲ ਕਰਦਾ, ਜੇ ਸਾਹਮਣੇ ਵਾਲੇ ਨੂੰ ਸਮਝ ਆ ਗਈ ਤੇ ਠੀਕ ਹੈ, ਨਹੀਂ ਕਹਿੰਦਾ ਭਾਈ ਤੇਰੀ ਮਰਜ਼ੀ ਹੈ। ਸਤਿਗੁਰ ਨੇ ਬਾਣੀ ਵਿੱਚ ਆਖਿਆ, ਬਾਬਾ ਕਬੀਰ ਸਾਹਿਬ ਜੀ ਦੇ ਬਚਨ ਤੁਸੀਂ ਪੜ੍ਹਦੇ ਹੋ, ਕਬੀਰ ਸਾਹਿਬ ਜੀ ਕਹਿੰਦੇ ਨੇ ਮਨ ਮਾਨੇ ਲੋਗ ਨਾ ਪਤੀਜੈ। ਬਾਬਾ ਜੀ ਕਹਿੰਦੇ ਨੇ ਜੇ ਤੇਰਾ ਮਨ ਮੰਨ ਗਿਆ ਨਾ, ਹੁਣ ਇਹ ਨਾ ਸੋਚੀ ਵੀ ਤੇਰੀ ਤੇਰੇ ਰਸਤੇ ਤੇ ਦੁਨੀਆ ਸਾਰੀ ਤੁਰ ਪੈ ਗਈ।
ਮਨ ਮਾਨੇ ਲੋਗ ਨਾ ਪਤੀਜੈ। ਬਾਬਾ ਜੀ ਕਹਿੰਦੇ ਨੇ ਲੋਕਾਂ ਨੇ ਤੇਰੀ ਗੱਲ ਤੋਂ ਖੁਸ਼ ਨਹੀਂ ਹੋਣਾ। ਹਾਂ, ਜੇ ਲੋਕਾਂ ਨੂੰ ਖੁਸ਼ ਕਰਨ ਵਿੱਚ ਸਮਾਂ ਗਵਾਏਗਾ ਤੇ ਤੇਰਾ ਸਮਾਂ ਅਜਾਈ ਜਾਏਗਾ। ਸੱਚ ਹੈ ਨਾ ਪਤੀਜੈ ਤੋ ਕਿਆ, ਤੂੰ ਆਪਣੀ ਚਾਲ ਚੱਲ, ਤੂੰ ਲੋਕਾਂ ਵੱਲ ਨਾ ਵੇਖ, ਤੂੰ ਆਪਣੀ ਗੱਲ ਕਹਿ। ਬਾਬੇ ਨਾਨਕ ਨੇ ਆਪਣੀ ਗੱਲ ਆਖੀ, ਸਤਿਗੁਰ ਨੇ ਇਹ ਥੋੜਾ ਕਿਹਾ ਜੇ ਹਰਿਦੁਆਰ ਦੇ ਅੰਦਰ ਸੂਰਜ ਵੱਲ ਮੂੰਹ ਕਰਕੇ ਪਾਣੀ ਪਏ ਦਿੰਦੇ ਨੇ, ਬਾਬੇ ਨਾਨਕ ਨੇ ਮੂੰਹ ਦੂਜੇ ਪਾਸੇ ਕਰ ਲਿਆ। ਗੱਲ ਸਮਝਾਣੀ ਸੀ ਸਤਿਗੁਰ ਨੇ। ਤੇ ਜਦੋਂ ਉਹਨਾਂ ਪੁੱਛਿਆ ਤੇ ਸਤਿਗੁਰ ਨੇ ਇੰਨੀ ਗੱਲ ਆਖੀ ਵੀ ਜੇ ਤੁਹਾਡਾ ਉੱਥੇ ਪਹੁੰਚ ਸਕਦਾ ਤੇ ਮੇਰਾ ਖੇਤਾਂ 'ਚ ਨਹੀਂ ਪਹੁੰਚ ਸਕਦਾ। ਲੋਜਿਕ ਸੀ ਨਾ ਗੱਲ ਸਮਝਾਉਣ ਦੀ, ਇੱਕ ਸਤਿਗੁਰ ਦਾ ਤਰੀਕਾ ਸੀ, ਢੰਗ ਸੀ। ਮੇਰੇ ਸਤਿਗੁਰ ਨੇ ਸਹਿਜੇ ਉਹਨਾਂ ਦੇ ਖਾਨੇ ਵਿੱਚ ਗੱਲ ਪਾ ਦਿੱਤੀ। ਪਰ ਜੇ ਮੇਰੇ ਸਤਿਗੁਰ ਪਾਤਸ਼ਾਹ ਜੀ ਉਹਨਾਂ ਦੇ ਤਰ੍ਹਾਂ ਹੀ ਕਰਨ ਲੱਗ ਪੈਂਦੇ, ਫਿਰ ਉਹਨਾਂ ਨੂੰ ਸਮਝਾਉਣ ਲੱਗ ਜਾਂਦੇ। ਸਾਡੇ ਤਰੀਕੇ ਅੱਜ ਗਲਤ ਹੋ ਗਏ ਨੇ। ਅਸੀਂ ਅਸਲ ਵਿੱਚ ਚਾਹੁੰਦੇ ਹਾਂ ਵੀ ਜਿਸ ਬੰਦੇ ਨੂੰ ਅਸੀਂ ਸਮਝਾਉਣਾ ਹੈ ਅਸੀਂ ਉਹਨੂੰ ਉਸ ਢੰਗ ਨਾਲ ਸਮਝਾਈਏ। ਨਹੀਂ, ਨਹੀਂ ਸਮਝੇਗਾ ਕੋਈ ਬੰਦਾ ਕਿ ਅੱਜ ਦੇ ਸਮੇਂ ਦੇ ਅੰਦਰ ਹਰ ਇਨਸਾਨ ਫਹਿਮੀ ਵਿੱਚ ਜੀ ਰਿਹਾ, ਮੇਰੇ ਤੋਂ ਜ਼ਿਆਦਾ ਸਿਆਣਾ ਕੋਈ। ਹਕੀਕਤ ਜੀ ਜਿੰਨੇ ਅਸੀਂ ਸੰਸਾਰਿਕ ਇਹ ਵੇਖ ਲਿਆ ਨਾ ਕਿ ਅਸੀਂ ਪੜ੍ਹ ਕੇ ਅਸੀਂ ਇੱਕ ਵਿੱਚ ਜੀ ਰਹੇ ਹਾਂ। ਬੰਦੇ ਦੀ ਪ੍ਰੋਬਲਮ ਇਹ ਹੈ ਜੀ, ਹਰ ਬੰਦਾ ਸੋਚਦਾ ਵੀ ਮੈਂ ਸਿਆਣਾ, ਦੂਜਾ ਮੇਰੇ ਤੋਂ ਥੋੜਾ ਨੀਵਾਂ ਹੀ ਹੈ, ਉੱਚਾ ਨਹੀਂ ਹੈਗਾ। ਪ੍ਰੋਬਲਮ ਇੱਥੇ ਖੜੀ ਹੈ, ਕੋਈ ਕਿਉਂ ਨਹੀਂ ਕਿਸੇ ਦੀ ਗੱਲ ਮੰਨਣ ਨੂੰ ਤਿਆਰ। ਇਹ ਇੱਥੋਂ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਸੀਂ ਸੀਸ ਝੁਕਾਉਂਦੇ ਹਾਂ। ਅਸੀਂ ਕਹਿੰਦੇ ਸਤਿਗੁਰ ਤੂੰ ਸਾਡਾ ਗੁਰੂ, ਅਸੀਂ ਤੇਰੇ ਸਿੱਖ। ਪਰ ਸੋਚ ਕੇ ਵੇਖਿਆ ਵੀ ਜਿੰਦੇ ਚਰਨਾਂ ਵਿੱਚ ਸੀਸ ਝੁਕਾ ਕੇ ਜਿੰਦੀ ਬਾਣੀ ਘੰਟਿਆਂ ਬੱਧੀ ਸੁਣਨੇ ਆ, ਉਹ ਗੁਰੂ ਜੋ ਕੁਝ ਕਹਿੰਦਾ ਅਸੀਂ ਉਹਨੂੰ ਪ੍ਰਵਾਨ ਕਿਉਂ ਨਹੀਂ ਕਰ ਲੈਂਦੇ? ਉੱਥੇ ਵੀ ਹਉਮੈ ਖੜੀ ਹੁੰਦੀ ਹੈ ਜੀ, ਨਹੀਂ ਕਿਉਂ ਮੰਨੀਏ ਅਸੀਂ, ਫਲਾਣਾ ਕਰਦਾ ਮੈਂ ਕਿਉਂ ਕਰਾਂ, ਮੈਂ ਵੀ ਉਹਦੀ ਤਰ੍ਹਾਂ। ਹਰ ਜੀਵਨ ਦੀ ਕਿਰਿਆ ਸਾਧ ਸੰਗਤ ਜੀ ਇੱਥੇ ਆ ਕੇ ਖੜੀ ਹੋ ਜਾਂਦੀ। ਬੰਦਾ ਇਸੇ ਗਲਤਫਹਿਮੀ ਵਿੱਚ ਵੀ ਨਹੀਂ ਮੈਂ ਹਾਂ ਦੁਨੀਆ ਤੇ ਸਭ ਤੋਂ ਵੱਡਾ, ਬਾਕੀ ਸਭ ਥੀ ਨੀਵੇਂ ਨੇ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਨਹੀਂ, ਪਹਿਲੀ ਪੌੜੀ ਹੈ ਜੇ ਮੁਰੀਦ ਬਣਨਾ ਹੈ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਪੈਰੀ ਪੈ ਪਾ ਖਾਕ ਮੁਰੀਦੈ ਥੀਵਣਾ, ਤੂੰ ਪੈਰਾਂ ਦੇ ਵਿੱਚ ਪੈ ਕੇ ਖਾਕ ਦੀ ਤਰ੍ਹਾਂ ਹੋ ਜਾ। ਜੇ ਤੂੰ ਆਪਣੇ ਆਪ ਨੂੰ ਮੁਰੀਦ ਅਖਵਾਣਾ ਚਾਹੁੰਦਾ ਹੈ, ਜੇ ਤੂੰ ਆਪਣੇ ਆਪ ਨੂੰ ਸੇਵਕ ਅਖਵਾਣਾ ਚਾਹੁੰਦਾ ਹੈ, ਕਿਉਂਕਿ ਸੇਵਕੀ ਕਮਾਣੀ ਇੰਨੀ ਸੌਖੀ ਨਹੀਂ। ਬਾਬੇ ਨਾਨਕ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਜ਼ਿਆਦਾ ਦੂਰ ਨਾ ਜਾਈਏ, ਅਸੀਂ ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹ ਕੇ ਵੇਖ ਲਈਏ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਕਿਵੇਂ ਹੁਕਮ ਕਮਾਇਆ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਸ ਢੰਗ ਨਾਲ ਹੁਕਮ ਕਮਾਇਆ। ਬਾਹਠ ਸਾਲ ਦੀ ਉਮਰ ਹੈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ, ਜਿੱਦਣ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਆਏ।
ਬਜ਼ੁਰਗੀ ਚਿੱਟੀ ਦਾੜ੍ਹੀ ਹੈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ, ਤੇ ਜਿਨ੍ਹਾਂ ਦੇ ਚਰਨਾਂ ਵਿੱਚ ਨਿਵ ਰਹੇ ਨੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਉਹ ਭਰ ਜਵਾਨੀ ਵਿੱਚ ਚਿੱਟੀ ਕਾਲੀ ਦਾੜ੍ਹੀ ਉਹਨਾਂ ਦੀ। ਤੇ ਮਾਫ ਕਰਨਾ, ਚਿੱਟੀ ਦਾੜ੍ਹੀ ਵਾਲੇ ਨੂੰ ਆਖੀਏ ਕਾਲੀ ਦਾੜ੍ਹੀ ਵਾਲੇ ਦੇ ਪੈਰਾਂ ਨੂੰ ਹੱਥ ਲਾ, ਕਿੰਨਾ ਔਖਾ ਹੈ। ਅੰਦਰ ਲਾਲਸਾ ਸੀ ਨਾ ਵੀ ਨਹੀਂ, ਮੈਨੂੰ ਜਿਹੜਾ ਕੁਝ ਇੱਕੀ ਸਾਲ ਗੰਗਾ ਤੇ ਜਾਂਦਿਆਂ ਨਹੀਂ ਮਿਲਿਆ, ਉਹ ਮੈਨੂੰ ਗੁਰੂ ਕੋਲ ਮਿਲਣਾ, ਤੇ ਫਿਰ ਜੇ ਗੁਰੂ ਕੋਲ ਮਿਲਣਾ ਹੈ ਤੇ ਫਿਰ ਗੁਰੂ ਦੇ ਚਰਨਾਂ ਵਿੱਚ ਖਾਕ ਦੀ ਤਰ੍ਹਾਂ ਝੁਕਣਾ ਪਏਗਾ, ਖਾਕ ਬਣਨਾ ਪਏਗਾ। ਫਿਰ ਇਹ ਨਹੀਂ ਵੀ ਮੈਂ ਆਪਣੀ ਮੱਤ ਵੀ ਚਲਾਵਾਂ। ਤੇ ਸਤਿਗੁਰ ਕਹਿੰਦੇ ਨੇ ਜਿਹੜੇ ਬੰਦੇ ਇਸ ਗਲਤਫਹਿਮੀ ਵਿੱਚ ਰਹਿੰਦੇ ਨਾ ਵੀ ਮੈਂ ਚੱਲਾਂ ਗੁਰੂ ਦੇ ਮਾਰਗ ਤੇ ਤੇ ਕਰਾਂ ਆਪਣੀ ਮੱਤ ਦੀ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਕਦੀ ਪੂਰਨ ਨਹੀਂ ਹੁੰਦੇ। ਤੁਸੀਂ ਰੋਜ਼ ਆਸਾ ਦੀ ਵਾਰ ਪੜ੍ਹਦੇ ਹੋ, ਪਾਤਸ਼ਾਹ ਕਹਿੰਦੇ ਨੇ ਉਹ ਕਦੀ ਪੂਰਨ ਨਹੀਂ। ਜਿਨ੍ਹਾਂ ਨੇ ਹੁਕਮ ਵੀ ਚਲਾਣਾ ਹੈ ਤੇ ਸੀਸ ਵੀ ਝੁਕਾਣਾ ਹੈ, ਸਤਿਗੁਰ ਕਹਿੰਦੇ ਨੇ ਉਹ ਪ੍ਰਵਾਨ ਨਹੀਂ ਹੁੰਦੇ ਜੀ। ਸ਼੍ਰੀ ਚੰਦ ਨੇ ਜੇ ਬਾਬੇ ਨਾਨਕ ਦੇ ਚਰਨਾਂ ਵਿੱਚ ਸੀਸ ਝੁਕਾਇਆ ਤੇ ਉਹਨਾਂ ਹੁਕਮ ਵੀ ਚਲਾਇਆ। ਬਾਬੇ ਨਾਨਕ ਨੇ ਜੇ ਆਖਿਆ ਲੋਟਾ ਕੱਢੋ, ਕਹਿੰਦੇ ਨੇ ਗੁਰੂ ਪਿਤਾ ਜੀ ਇੰਨੇ ਘਰ ਚੋਂ ਸੇਵਕ ਮੈਨੂੰ ਮੈਨੂੰ ਕਿਉਂ ਤੁਸੀਂ ਆਖਦੇ ਹੋ, ਮੈਂ ਤੁਹਾਡਾ ਪੁੱਤਰ ਹਾਂ। ਤੇ ਜੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਆਖਿਆ ਤੇ ਸਾਹਿਬ ਨੇ ਥੋੜਾ ਵੇਖਿਆ, ਉਹਨਾਂ ਆਖਿਆ ਵੀ ਨਹੀਂ ਮੇਰੇ ਗੁਰੂ ਦਾ ਹੁਕਮ ਹੈ, ਸੱਚ ਵਿੱਚ ਗੁਰੂ ਦਾ ਹੁਕਮ ਹੈ ਜੀ। ਅਸੀਂ ਸੋਚ ਕੇ ਵੇਖੀਏ ਵੀ ਅਸੀਂ ਜਿੰਨੇ ਸੰਸਾਰਿਕ ਕਰਮ ਕਰਨੇ ਆ, ਸਾਧ ਸੰਗਤ ਜੀ ਮਾਫ ਕਰਨਾ ਜਿੰਨੇ ਵੀ, ਕਿਉਂਕਿ ਅੱਜ ਅਸੀਂ ਜਿਸ ਦੌਰ ਵਿੱਚ ਜੀ ਰਹੇ ਹਾਂ ਨਾ, ਮੈਨੂੰ ਮਾਫ ਕਰ ਦੇਣਾ, ਇਸ ਦੌਰ ਦੇ ਅੰਦਰ ਜੇ ਆਨੰਦ ਕਾਰਜ ਕੀਤਾ ਹੈ ਸਿਰਫ ਲਾਵਾਂ ਤੱਕ ਸੀਮਤ ਹਾਂ। ਗੁਰੂ ਚਰਨਾਂ ਦੇ ਵਿੱਚ ਆ ਕੇ ਲਾਵਾਂ ਕਰ ਲਈਆਂ, ਉਹ ਵੀ ਇਸ ਕਰਕੇ ਵੀ ਜੇ ਲਾਵਾਂ ਨਾ ਹੋਈਆਂ ਤੇ ਆਨੰਦ ਕਾਰਜ ਪੂਰਾ ਨਹੀਂ ਹੋਣਾ। ਮਾਫ ਕਰਨਾ, ਹੋਰ ਜਿੰਨੇ ਕਾਰਜ ਨੇ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ ਆਪਣੇ ਆਪਣੇ ਹਿਰਦੇ ਤੇ ਹੱਥ ਰੱਖ ਕੇ ਆਖੋ ਵੀ ਕਿੰਨੇ ਕੰਮ ਸੀ ਜਿਹੜੇ ਗੁਰੂ ਦੀ ਮੱਤ ਅਨੁਸਾਰ ਕੀਤੇ ਨੇ, ਕਿੰਨੇ ਕੰਮ ਗੁਰੂ ਦੀ ਮੱਤ ਅਨੁਸਾਰ ਕੀਤੇ ਨੇ। ਜੇ ਗੁਰੂ ਦੀ ਮੱਤ ਅਨੁਸਾਰ ਕੀਤੇ ਹੁੰਦੇ ਤੇ ਫਿਰ ਅੱਜ ਸਾਡਾ ਜੀਵਨ ਐਸਾ ਨਾ ਹੁੰਦਾ, ਅੱਜ ਅਸੀਂ ਇੰਨੇ ਵਿਲਕਦੇ ਨਾ ਹੁੰਦੇ ਸੰਸਾਰ ਦੇ ਅੰਦਰ। ਮੇਰੇ ਸਤਿਗੁਰ ਨੇ ਤਾਂ ਹੀ ਆਖਿਆ, ਸਤਿਗੁਰ ਕਹਿੰਦੇ ਨੇ ਗੁਰੂ ਨਾਲ ਜੁੜਨਾ ਸਿਰਫ ਫਿਜ਼ੀਕਲੀ ਅਟੈਚਮੈਂਟ ਨਹੀਂ ਹੈਗੀ, ਇਹ ਤੇ ਮੈਂਟਲੀ ਹੈ। ਜਦੋਂ ਤੂੰ ਸ਼ਬਦ ਸੁਰਤ ਦਾ ਮੇਲ ਹੈ ਤੇ ਉਦੋਂ ਬਿਨਾਂ ਨਹੀਂ ਖੇਡ ਬਣਨੀ। ਤਾਂ ਹੀ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਦੂਜੀ ਪੰਕਤੀ ਵਿੱਚ ਕਹਿੰਦੇ ਨੇ ਗੁਰਮੂਰਤ ਮੁਸ਼ਤਾਕ ਮਰ ਮਰ ਜੀਵਣਾ। ਕਹਿੰਦੇ ਨੇ ਗੁਰਮੂਰਤ, ਗੁਰੂ ਦੀ ਮੂਰਤ ਕਿਹੜੀ ਹੈ? ਜੇ ਅਸੀਂ ਗੁਰੂ ਦੀ ਮੂਰਤ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚੋਂ ਪੁੱਛ ਲਈਏ, ਸਤਿਗੁਰੂ ਜੀ ਗੁਰੂ ਦੀ ਮੂਰਤ ਕਿਹੜੀ ਹੈ? ਕਿ ਸਾਡੇ ਘਰ ਵਿੱਚ ਲੱਗੀਆਂ ਤਸਵੀਰਾਂ ਗੁਰੂ ਦੀ ਮੂਰਤ ਹੈ?
ਇਹ ਵੀ ਇੱਕ ਬੜੀ ਵੱਡੀ ਪ੍ਰੋਬਲਮ ਹੈ ਜੀ, ਜਿਹੜੀਆਂ ਸਿੱਖ ਦਿਨੋਂ ਦਿਨ ਗੁਰਬਾਣੀ ਦਾ ਲੜ ਛੱਡ ਕੇ ਸਿਰਫ ਫੋਟੋਆਂ ਤੱਕ ਸੀਮਤ ਹੋ ਗਏ। ਅਸੀਂ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਫੇਸ ਕਰਨੇ ਆ ਜੀ। ਦੁਕਾਨਾਂ ਤੇ ਅਸੀਂ ਫੋਟੋਆਂ ਰੱਖੀਆਂ ਨੇ, ਸਵੇਰੇ ਸਾਰੇ ਜਿੰਨੀਆਂ ਧੂਪ ਬੱਤੀਆਂ ਕਰਨੇ ਆ ਜੀ। ਕੌਣ ਸਮਝਾਏ ਜੀ, ਬੋਲਣ ਵਾਲਾ ਬੁਰਾ ਹੈ, ਮਾਫ ਕਰਨਾ ਜੀ। ਘਰਾਂ ਵਿੱਚ ਅਸੀਂ ਪ੍ਰਭਾਤ ਫੇਰੀਆਂ ਲੈ ਕੇ ਗਏ ਤਾਂ ਫੋਟੋਆਂ ਰੱਖੀਆਂ ਨੇ ਜੀ। ਸਤ ਅਸੀਂ ਗੁਰੂ ਕੋਲੋਂ ਕਦੀ ਪੁੱਛਿਆ ਹੀ ਨਹੀਂ, ਸਤਿਗੁਰੂ ਜੀ ਤੁਹਾਡੀ ਮੂਰਤ ਕਿਹੜੀ ਏ? ਤੇ ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਗੁਰ ਮੂਰਤ ਗੁਰ ਸ਼ਬਦ ਹੈ, ਗੁਰੂ ਦਾ ਸ਼ਬਦ ਗੁਰੂ ਦੀ ਮੂਰਤ ਹੈ। ਤੂੰ ਗੁਰੂ ਨਾਨਕ ਸਾਹਿਬ ਜੀ ਨੂੰ ਵੇਖਣਾ ਹੈ, ਤੂੰ ਫੋਟੋ ਵਿੱਚੋਂ ਨਾ ਲੱਭ, ਤੂੰ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਿੱਚੋਂ ਗੁਰੂ ਨਾਨਕ ਸਾਹਿਬ ਜੀ ਨੂੰ ਵੇਖ, ਤੈਨੂੰ ਤਾਂ ਪਤਾ ਲੱਗੇਗਾ ਗੁਰੂ ਨਾਨਕ ਸਾਹਿਬ ਜੀ ਦਾ ਇਸ ਸੰਸਾਰ ਦੇ ਅੰਦਰ ਕੀ ਰਸੂਖ ਹੈ, ਕੀ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਹੈ। ਉਹ ਤੁਹਾਨੂੰ ਮੂਰਤ ਵਿੱਚੋਂ ਨਹੀਂ ਦਿਸੇਗਾ, ਉਹ ਤੁਹਾਨੂੰ ਦਿਸੇਗਾ ਗੁਰੂ ਦੇ ਸ਼ਬਦ ਵਿੱਚੋਂ। ਤੇ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਗੁਰ ਮੂਰਤ ਮੁਸ਼ਤਾਕ, ਗੁਰੂ ਦੀ ਮੂਰਤ ਨਾਲ ਪ੍ਰੀਤ ਕਰ, ਭਾਵ ਗੁਰੂ ਦੇ ਸ਼ਬਦ ਨਾਲ ਪ੍ਰੀਤ ਕਰ। ਤੇ ਕਿੰਨੇ ਪ੍ਰੀਤ ਕਰਨੀ ਹੈ? ਕਹਿੰਦੇ ਨੇ ਮਰ ਮਰ ਜੀਵਣਾ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਗੁਰੂ ਦੀ ਮੂਰਤ ਭਾਵ ਗੁਰੂ ਦੇ ਸ਼ਬਦ ਦੇ ਅਧੀਨ ਹੋ ਕੇ ਚੱਲ, ਆਪਣੇ ਆਪ ਨੂੰ ਸੰਸਾਰ ਵੱਲੋਂ ਮਾਰ ਲੈ ਤੇ ਗੁਰੂ ਦੇ ਸ਼ਬਦ ਵਿੱਚ ਮਰ ਜਾ। ਧਿਆਨ ਦੇਣਾ, ਗੁਰੂ ਦੇ ਸ਼ਬਦ ਵਿੱਚ ਮਰ ਤਾਂ ਮਰੋਗੇ ਜੇ ਆਪਣੇ ਆਪ ਨੂੰ ਸੰਸਾਰ ਵੱਲੋਂ ਮਾਰੋਗੇ। ਜੇ ਸੋਚਦੇ ਹੋ ਵੀ ਨਹੀਂ ਸੰਸਾਰ ਨੂੰ ਵੀ ਨਾਲ ਲੈ ਕੇ ਚੱਲੀਏ ਤੇ ਗੁਰੂ ਨੂੰ ਵੀ ਨਾਲ ਲੈ ਕੇ ਚੱਲੀਏ, ਤੇ ਮਾਫ ਕਰਨਾ, ਸੰਸਾਰ ਦੇ ਸੰਸਾਰ ਨੂੰ ਨਾਲ ਲੈ ਕੇ ਚੱਲਣਾ ਹੈ ਪਰ ਗੁਰੂ ਦੀ ਮੱਤ ਅਨੁਸਾਰ। ਇਹ ਨਹੀਂ ਕਹਿ ਸਕਦੇ ਵੀ ਅਸੀਂ ਵੀ ਨਹੀਂ, ਅਸੀਂ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਗੁਰਦੁਆਰੇ ਦੀ ਚਾਰ ਦੀਵਾਰੀ ਦੇ ਅੰਦਰ ਕੈਦ ਕਰ ਦਿੱਤਾ, ਮੈਨੂੰ ਮਾਫ ਕਰਿਆ ਜੇ ਕਰਨਾ ਇੱਥੇ ਸੀ ਮੱਤ ਵਿੱਚ, ਪਰ ਉਹ ਕਿਉਂਕਿ ਇਸ ਇੱਥੋਂ ਬਾਅਦ ਵੀ ਨਹੀਂ ਚੱਲਦੀ, ਮਾਫ ਕਰਨਾ ਇਸ ਤੋਂ ਬਾਹਰ ਵੀ ਨਹੀਂ। ਜੇ ਸੱਚ ਵਿੱਚ ਮੈਨੂੰ ਕੋਈ ਪੁੱਛੇ ਨਾ, ਘੱਟ ਤੋਂ ਘੱਟ ਗੁਰੂ ਘਰ ਦੇ ਅੰਦਰ ਤੇ ਗੁਰੂ ਦੀ ਮਰਿਆਦਾ ਹੋਵੇ ਨਾ, ਗੁਰੂ ਦੇ ਘਰ ਦੇ ਅੰਦਰ ਤੇ ਗੁਰੂ ਦੀ ਮਰਿਆਦਾ ਹੋਵੇ ਨਾ। ਪਰ ਕੀ ਕਰੀਏ ਵੀ ਜੇ ਅਸੀਂ ਗੁਰੂ ਦੀ ਮਰਿਆਦਾ ਫੋਲੋ ਕਰ ਲਈ ਤੇ ਮਾਫ ਕਰਨਾ, ਜਿਨ੍ਹਾਂ ਨੇ ਵਿਆਹ ਕਰਨਾ ਗੁਰੂ ਘਰ ਦੇ ਅੰਦਰ, ਜੇ ਉਹ ਗੁਰੂ ਘਰ ਦੇ ਅੰਦਰ ਖੜੇ ਕਰਕੇ ਲੋਕਾਂ ਨੂੰ ਚੰਗੇ ਪਕਵਾਨ ਨਹੀਂ ਖਵਾਉਣਗੇ ਸਟੈਂਡਿੰਗ ਤਰੀਕੇ ਦੇ ਨਾਲ, ਤੇ ਫਿਰ ਸਾਡੇ ਗੁਰੂ ਘਰ ਦੇ ਅੰਦਰ ਕਿਵੇਂ ਸਿਸਟਮ ਚੱਲੇਗਾ ਸਾਰਾ? ਜਦ ਕਿ ਗੁਰੂ ਦੀ ਮਰਿਆਦਾ ਕੀ ਹੈ ਜੀ? ਪੰਗਤ ਦੇ ਵਿੱਚ ਕਰਦੇ ਸਨ ਸਾਡੇ ਬਜ਼ੁਰਗ, ਇਹ ਕੋਈ ਨਵੀਂ ਗੱਲ ਥੋੜ੍ਹਾ ਜੀ। ਜੇ ਅਸੀਂ ਪੰਗਤ ਵਿੱਚ ਬਹਿ ਕੇ ਖਾਵਾਂਗੇ ਤੇ ਅਸੀਂ ਸਾਡਾ ਸਟੇਟਸ ਲੋ ਥੋੜਾ ਹੋ ਜਾਏਗਾ। ਕਿ ਜਿਹੜੇ ਗੁਰੂ ਰਾਮਦਾਸ ਪਿਤਾ ਜੀ ਦੇ ਚਰਨਾਂ ਵਿੱਚ ਲੰਗਰ ਛਕਦੇ ਨੇ, ਕਿ ਉਹਨਾਂ ਦਾ ਸਟੇਟਸ ਲੋ ਜਾਂਦਾ ਹੈ ਹਰਿਮੰਦਰ ਸਾਹਿਬ ਜਾ ਕੇ? ਮੈਨੂੰ ਮਾਫ ਕਰ ਦਿਆ ਜੇ, ਸਤਿਗੁਰੂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਕਬਰ ਆਇਆ ਹੈ, ਸਤਿਗੁਰਾਂ ਦੇ ਚਰਨਾਂ ਵਿੱਚ ਆਇਆ ਹੈ। ਲੰਘ ਰਿਹਾ ਸੀ ਜਦੋਂ ਪਾਰ ਕਰਨ ਲੱਗਾ ਬਿਆਸਾ ਨੂੰ, ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਧਿਆਨ ਵਿੱਚ ਆਇਆ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਲਿਖਤੀ ਚਿੱਠੀ ਭੇਜੀ ਸੀ ਵੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਜੇਠੇ ਜੀ ਨੂੰ ਤੇ ਭਾਈ ਗੁਰਦਾਸ ਜੀ ਨੂੰ ਭੇਜਿਆ ਸੀ। ਦਰਬਾਰ ਵਿੱਚ ਗਏ, ਬਾਣੀ ਬਾਣੀ ਦੇ ਪ੍ਰਤੀ ਉਹਨਾਂ ਦੇ ਮਨ ਵਿੱਚ ਸ਼ੰਕੇ ਭਰੇ ਗਏ ਸਨ ਅਕਬਰ ਦੇ ਮਨ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚ ਇਹ ਮਰਿਆਦਾ ਨਵੀਂ ਚੱਲੀ, ਕਿੰਨੇ ਮੁਸਲਮਾਨ ਸਿੱਖ ਬਣਦੇ ਪਏ ਨੇ। ਉੱਥੇ ਬਾਣੀ ਦੀ ਗੱਲ ਚੱਲੀ, ਬਾਣੀ ਦੀਆਂ ਕਸਵਟ, ਬਾਣੀ ਦੀਆਂ ਗੱਲਾਂ ਦਲੀਲਾਂ ਸਮੇਤ ਕੀਤੀਆਂ ਭਾਈ ਭਾਈ ਜੇਠਾ ਜੀ ਨੇ, ਜੋ ਬਾਅਦ ਵਿੱਚ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਬਣੇ। ਦਲੀਲਾਂ ਦੇ ਨਾਲ ਗੱਲਾਂ ਕੀਤੀਆਂ ਤੇ ਅਕਬਰ ਨੇ ਸੀਸ ਝੁਕਾਇਆ ਸੀ। ਸੀਸ ਜਿਹੜੀ ਪੋਥੀ ਲੈ ਕੇ ਗਏ ਸਨ ਨਾਲ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਭਾਈ ਜੇਠਾ ਜੀ ਸੀਸ ਝੁਕਾ ਕੇ ਤੇ ਇੱਕ ਗੱਲ ਆਖੀ ਸੀ, ਇਹ ਗ੍ਰੰਥ ਤਾਜ਼ੀਮ ਕੇ ਕਾਬਿਲ ਹੈ। ਆਪਣੇ ਕੋਲੋਂ ਮੋਹਰਾਂ ਮੰਗਵਾਈਆਂ ਤੇ ਮੋਹਰਾਂ ਅੱਗੇ ਰੱਖ ਕੇ ਕਹਿਣ ਲੱਗੇ, ਇਹ ਮੋਹਰਾਂ ਮੈਂ ਇਹਨਾਂ ਇਸ ਗ੍ਰੰਥ ਦੀ, ਇਸ ਪੋਥੀ ਦੇ ਨਜ਼ਰਾਨੇ ਵਜੋਂ ਇਹਨਾਂ ਦੇ ਅੱਗੇ ਰੱਖ ਰਿਹਾ, ਭੇਟਾਂ ਵਜੋਂ ਇਹਨਾਂ ਦੇ ਅੱਗੇ ਰੱਖ ਰਿਹਾ। ਇਹਦਾ ਇਹ ਇਸ ਇਸ ਬਾਣੀ ਦਾ, ਇਹਨਾਂ ਸ਼ਬਦਾਂ ਦਾ ਤੇ ਮੁੱਲ ਦਿੱਤਾ ਹੀ ਨਹੀਂ ਜਾ ਸਕਦਾ, ਇਹ ਅਕਬਰ ਕਹਿੰਦਾ ਪਿਆ। ਉਹ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਆਇਆ। ਮਾਫ ਕਰਨਾ, ਸਾਡੇ ਕੋਲੋਂ ਕੋਈ ਛੋਟਾ ਜਿਹਾ, ਇੱਥੋਂ ਤੱਕ ਕਿ ਕੋਈ ਗਲੀ ਮੁਹੱਲੇ ਦਾ ਕੋਈ ਬੰਦਾ ਆ ਜਾਏ, ਤੂੰ ਐਮ ਐਲ ਏ ਤੱਕ ਕੋਈ ਆ ਜਾਏ, ਸਾਡੀਆਂ ਮਰਿਆਦਾ ਦੀਆਂ ਧੱਜੀਆਂ ਮਿੰਟਾਂ ਵਿੱਚ ਉੱਡ ਜਾਂਦੀਆਂ ਨੇ ਜੀ। ਅਸੀਂ ਸਾਰੇ ਹੁੰਦੇ ਪਿੱਛੇ ਪਿੱਛੇ। ਅਕਬਰ ਆਇਆ ਹੈ, ਕਹਿੰਦਾ ਮੈਂ ਧੰਨ ਗੁਰੂ ਰਾਮਦਾਸ ਅਮਰਦਾਸ ਸਾਹਿਬ ਜੀ ਨੂੰ ਮਿਲਣਾ ਹੈ। ਤੇ ਸਿੱਖਾਂ ਨੇ ਕੀ ਆਖਿਆ, ਮਿਲ ਸਕਦੇ ਹੋ, ਪਰ ਮਿਲਣ ਤੋਂ ਪਹਿਲਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਹੁਕਮ ਹੈ, ਪਹਿਲੇ ਪੰਗਤ ਪਾਛੈ ਸੰਗਤ, ਫਿਰ ਮਿਲਾ ਮਿਲਾਪ ਹੋਏਗਾ, ਪਹਿਲਾਂ ਪੰਗਤ ਵਿੱਚ ਬਹਿ ਕੇ ਲੰਗਰ ਛਕੋ। ਮਾਫ ਕਰਨਾ, ਹੁਕਮਰਾਨ, ਹੁਕਮ ਇੱਥੋਂ ਦਾ ਬਾਦਸ਼ਾਹ ਹੋਵੇ ਹਿੰਦੁਸਤਾਨ ਦਾ, ਏਡੇ ਵੱਡੇ ਮੁਲਕ ਦਾ ਬਾਦਸ਼ਾਹ ਜਿੰਦੇ ਹੁਕਮ ਵਿੱਚ ਕੁਝ ਵੀ ਹੋ ਸਕਦਾ ਹੈ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਮਿਲਣ ਦੇ ਲਈ ਪੰਗਤ ਵਿੱਚ ਬਹਿ ਕੇ ਲੰਗਰ ਛਕਦਾ। ਤੁਸੀਂ ਕਦੀ ਇਮੈਜਿਨ ਕਰਕੇ ਦੇਖੋ, ਜਿਸ ਪੰਗਤ ਦੇ ਵਿੱਚ ਅਕਬਰ ਬੈਠਾ ਹੈ, ਉਸ ਪੰਗਤ ਦੇ ਵਿੱਚ ਉਹਨਾਂ ਦੇ ਨਾਲ ਕੋਈ ਗਰੀਬੜਾ ਜਿਹਾ ਵੀ ਬੈਠਾ ਹੋਏਗਾ ਨਾ, ਜਿਹੜਾ ਘਾਹ ਕੋਤਣ ਵਾਲਾ ਹੋਏਗਾ, ਜਿਹੜਾ ਛੋਟਾ ਮੋਟਾ ਕਾਰੋਬਾਰ ਕਰਨ ਵਾਲਾ ਹੋਏਗਾ। ਇਹ ਹੈ ਮੇਰੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਵਡਿਆਈ। ਇਹ ਇਹ ਤੇ ਅਸੀਂ ਸਮਾਂ ਬਣਾ ਲਿਆ ਐਸਾ, ਮਾਫ ਕਰਨਾ, ਜਿੱਥੇ ਅਸੀਂ ਖੜੇ ਹੋ ਗਏ ਹਾਂ। ਜੇ ਅਸੀਂ ਨਹੀਂ ਸੰਭਲੇ ਤੇ ਮਾਫ ਕਰਨਾ, ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ।